ਦੇਖੋ ਅੱਜ ਦੀ ਜਿਹੜੀ ਮੀਟਿੰਗ ਅਸੀਂ ਇੱਥੇ ਹੈਗੀ ਹੈ ਦਿਸ ਇਜ਼ ਓਪਨ ਕੋਰਟ ਹੈਗਾ ਕਮਿਸ਼ਨ ਦੀ ਤਰਫ ਤੋਂ ਅਸੀਂ ਹਰ ਇੱਕ ਜਗ੍ਹਾ ਹਰ ਇੱਕ ਡਿਸਟ੍ਰਿਕਟ ਤੇ ਜਾਣੇ ਤੇ ਓਪਨ ਕੋਰਟਸ ਲਗਾਣੇ ਆ ਇਹਦੇ ਅੰਦਰ ਪਿੱਛੇ ਦੋ ਮਕਸਦ ਹੁੰਦੇ ਨੇ ਹਮੇਸ਼ਾ ਕਿ ਕਈ ਵਾਰੀ ਹੁੰਦਾ ਜਿਹੜੇ ਕੰਪਲੇਂਟੈਂਟਸ ਹੁੰਦੇ ਨੇ ਉਹ ਕਹਿੰਦੇ ਕਿ ਦੂਰ ਪੈਂਦਾ ਸੀ ਨਹੀਂ ਆ ਸਕਦੇ ਜਾਂ ਕਿਸੇ ਦੀ ਮਜਬੂਰੀ ਹੁੰਦੀ ਹੈ ਕੋਈ ਛੋਟੇ ਬੱਚੇ ਨੇ ਜਾਂ ਮੈਡੀਕਲੀ ਮੈਂ ਨਹੀਂ ਚੱਲ ਸਕਦੇ ਤੇ ਆ ਸਕਦੇ ਤੇ ਇਸ ਕਰਕੇ ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਓਪਨ ਕੋਰਟਸ ਲਗਾਣੇ ਆ ਔਰ ਇਹਦੇ ਅੰਦਰ ਜਿਹੜੇ ਅਸੀਂ ਪਹਿਲਾਂ ਹੀ 2 ਦਿਨ ਪਹਿਲਾਂ ਹੀ ਐਡਵਰਟਾਈਜ਼ ਵੀ ਕਰ ਦਿੱਨੇ ਆ 3 ਦਿਨ ਪਹਿਲਾਂ ਕਿ ਅਗਰ ਕਿਸੇ ਦੀ ਕੋਈ ਕੰਪਲੇਨ ਹੈ ਉਹ ਇੱਥੇ ਸਾਡੇ ਕੋਲ ਇੱਥੇ ਆ ਕੇ ਕੰਪਲੇਨ ਲਿਖਾ ਸਕਦਾ ਹੈ ਅਤੇ ਸਾਰੇ ਆਯੋਜਨ ਨੂੰ ਵੀ ਬੁਲਾਇਆ ਜਾਂਦਾ ਤੇ ਕਨਸਰਨ ਜਿੰਨੇ ਵੀ ਡਿਪਾਰਟਮੈਂਟ ਦੇ ਚਾਹੇ ਪ੍ਰਸ਼ਾਸਨ ਦੀ ਤਰ੍ਹਾਂ ਚਾਹੇ ਪੁਲਿਸ ਪ੍ਰਸ਼ਾਸਨ ਇੱਥੇ ਸਾਰਨ ਨੂੰ ਬੁਲਾਇਆ ਜਾਂਦਾ ਕੋਸ਼ਿਸ਼ ਹੁੰਦੀ ਹੈ ਕਿ ਮੌਕੇ ਦੇ ਉੱਤੇ ਹੀ ਉਹਦਾ ਹੱਲ ਕੀਤਾ ਜਾਵੇ ਕਿਉਂਕਿ ਕਈ ਵਾਰੀ ਜਿਹੜੇ ਕੰਪਲੇਂਟਸ ਹੁੰਦੇ ਨੇ ਉਹ ਕਹਿੰਦੇ ਜੀ ਅਸੀਂ ਜਾਂਨੇ ਸਾਡੀ ਸੁਣਵਾਈ ਨਹੀਂ ਹੁੰਦੀ ਸਾਨੂੰ ਬਾਰ-ਬਾਰ ਬੁਲਾਉਂਦੇ ਨੇ ਚਾਰ ਵਾਰੀ ਬੁਲਾਉਂਦੇ ਨੇ ਤਿੰਨ ਵਾਰੀ ਬੁਲਾਉਂਦੇ ਨੇ ਇਸ ਕਰਕੇ ਹਰ ਇੱਕ ਜਿਹੜਾ ਕੰਸਰਨਡ ਜਿਹੜਾ ਅਫੀਸਰ ਹੈ ਉਹ ਇੱਥੇ ਹੈਗਾ ਔਰ ਦੂਸਰਾ ਹੈਗਾ ਕਿ ਦੇਖੋ ਜਿੰਨੀ ਕੰਪਲੇਂਟਸ ਮੇਰੇ ਕੋਲ ਜੜੀਆਂ ਆਈਆਂ ਨੇ ਮੰਨ ਲਓ ਸਾਡੇ ਅੱਜ ਕੇਸ ਜਿਹੜੇ ਆਲਰੇਡੀ ਇਸ ਏਰੀਆ ਦੇ ਹੈਗੇ ਸੀ ਉਹ ਸੀਗੇ ਜੀ 35 ਔਰ ਜਿਹੜੇ ਵਾਕਨ ਸੀਗੇ ਉਹ ਵੀ ਅਰਾਊਂਡ 30 ਤੇ ਕੋਸ਼ਿਸ਼ ਸਾਡੀ ਇਹੀ ਹੈ ਬਾਰ-ਬਾਰ ਆਵਾਂਗੇ ਅਸੀਂ ਇਹ ਪਹਿਲੀ ਵਾਰੀ ਨਹੀਂ ਆਇਆ ਥੋੜੇ ਦਿਨਾਂ ਦੇ ਬਾਅਦ ਫੇਰ ਅਸੀਂ ਓਪਨ ਕੋਰਟ ਲਗਾਵਾਂਗੇ ਜਿਹੜੀਆਂ ਕੰਪਲੇਂਟਸ ਕਈ ਵਾਰੀ ਹੁੰਦਾ ਕਿ ਹੱਲ ਨਹੀਂ ਹੋਈਆਂ ਜਾਂ ਉਹਨਾਂ ਦੀ ਇਨਕੁਆਰੀ ਹਲੇ ਪੈਂਡਿੰਗ ਪਈ ਐ ਅਸੀਂ ਦੁਬਾਰਾ ਫੇਰ ਆਵਾਂਗੇ ਉਹਦੇ ਨਾਲ ਹੱਲ ਹੁੰਦਾ ਕਾਰਨ ਕੀ ਬਣਦਾ ਕਿਉਂ ਨਹੀਂ ਹੱਲ ਹੁੰਦਾ ਅੱਜ ਥੋੜਾ ਦਿੰਦੇ ਸੋਚ ਰਹੇ ਹਾਂ ਦੱਸ ਦਿੱਤਾ ਜੀ ਬੈਰ ਔਰ ਨਾ ਹੋਣ ਜੇ ਉਹਦਾ ਹੱਲ ਨਹੀਂ ਹੁੰਦਾ ਇਸ ਕਰਕੇ ਕੀ ਕਾਰਨ ਨੇ ਉਹਦੇ ਉਹਦੇ ਕਈ ਕਾਰਨ ਨੇ ਕਈ ਵਾਰੀ ਤਾਂ ਹੁੰਦਾ ਕਿ ਇੱਕ ਪਾਰਟੀ ਅਵੇਲੇਬਲ ਹੈ ਦੂਜੀ ਪਾਰਟੀ ਅਵੇਲੇਬਲ ਨਹੀਂ ਹੈ ਫੇਰ ਜਿਸ ਦੇ ਅਗੇਂਸ ਕੋਈ ਕੰਪਲੇਂਟ ਲਿਖਾਈ ਗਈ ਆ ਔਰ ਇਹ ਆਪਣਾ ਟੈਲੀਫੋਨ ਵੀ ਬੰਦ ਕਰ ਦਿੱਤਾ ਤੇ ਉਹ ਸਾਨੂੰ ਲੱਭਦਾ ਹੀ ਨਹੀਂ ਪਿਆ ਨੇ ਕਿੱਥੇ ਹੈ। ਖਾਲੇ ਉਹ ਪੈਂਡਿੰਗ ਚੱਲ ਰਹੀ ਹੈ। ਔਰ ਕਈ ਵਾਰੀ ਇਹ ਵੀ ਹੁੰਦਾ ਹੈ ਕਿ ਸਾਡੀ ਸੁਣਵਾਈ ਨਹੀਂ ਹੋਈ ਆ। ਕਈ ਵਾਰੀ ਇਹ ਵੀ ਹੁੰਦਾ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਹੋਰ ਕਿਤੇ ਡਿਊਟੀਆਂ ਲੱਗੀਆਂ ਨੇ ਬਿਜ਼ੀ ਨੇ ਉਹਦੇ ਅੰਦਰ ਤੇ ਉਹਦੇ ਅੰਦਰ ਜਿਹੜੇ ਕੇਸਸ ਨਹੀਂ ਸੋਲਵ ਹੁੰਦੇ ਉਹਦੇ ਅੰਦਰ ਥੋੜਾ ਟਾਈਮ ਹੋਰ ਦਿੱਤਾ ਜਾਂਦਾ ਹੈ। ਮੈਂ ਉਹ ਜਿਹੜਾ ਤੁਹਾਡੇ ਕੋਲੇ ਕਮਿਸ਼ਨ ਦੀ ਜਿਹੜੀ ਤੁਹਾਡੇ ਕੋਲ ਪਾਵਰ ਹੈ ਜਿਸ ਤਰ੍ਹਾਂ ਤੁਸੀਂ ਇੱਥੇ ਆਰਡਰ ਕਰਕੇ ਚਲੇ ਜਾਂਦੇ ਹੋ ਠੀਕ ਹੈ ਜੀ ਪੁਲਿਸ ਨੂੰ ਕਹਿ ਦਿੰਦੇ ਹੋ ਉਹ ਤੁਸੀਂ ਆਏ ਓਪਨ ਕੋਰਟ ਦੇ ਇਹਿਰਿੰਗ ਕੀਤੀ ਹੈ ਜਦੋਂ ਉਸ ਤੋਂ ਬਾਅਦ ਕਿਤਨਾ ਕਿਤੇ ਜਦੋਂ ਤੁਸੀਂ ਤੁਸੀਂ ਤਾਂ ਜਿੱਥੇ ਉਹ ਕੱਲ ਮੁਕਸਰ ਚਲ ਕੇ ਜਾਂ A B C D ਕਿਤੇ ਉਸ ਤੋਂ ਬਾਅਦ ਪੋਲਿਟੀਕਲ ਪ੍ਰੈਸ਼ਰ ਕਿਤਨਾ ਕਿਤੇ ਫਿਰ ਪਾ ਕੇ ਮਤਲਬ ਉਹ ਮੈਟਰ ਜਿਹੜੇ ਨੇ ਉਹ ਸੌਟ ਆਊਟ ਉੱਥੇ ਰਹਿੰਦੇ ਜਿੱਤੇ ਸਟੈਂਡ ਦੇਖੋ ਇੱਥੇ ਮੈਂ ਓਪਨਲੀ ਕਿਹਾ ਸਾਰਿਆਂ ਨੂੰ ਕਿਹਾ ਪਿੱਛੇ ਪੁਲਿਸ ਪ੍ਰਸ਼ਾਸਨ ਵੀ ਹੈ ਪੋਲਿਟੀਕਲ ਪ੍ਰੈਸ਼ਰ ਜ਼ੀਰੋ ਅਗਰ ਕੋਈ ਆ ਕੇ ਕਹੇ ਤੇ ਇਹ ਕਹਿੰਦਾ ਜੀ ਮੈਂ ਮੰਤਰੀ ਦੇ ਨਾਲ ਲੱਗਿਆ ਹੋਇਆ ਹਾਂ ਉਹਨੂੰ ਕਵਾਤਾ ਇਹਨੂੰ ਕਵਾਤਾ ਉਹ ਬਿਲਕੁਲ ਨਹੀਂ ਹੋਏਗਾ ਮੇਰੇ ਨੋਲੇਜ ਅਗਰ ਇੱਕ ਦੋ ਕੇਸਸ ਆਏ ਨੇ ਮੈਂ ਖੁਦ ਮੰਤਰੀ ਸਾਹਿਬ ਨਾਲ ਗੱਲ ਕਰੂੰਗੀ ਇਸ ਬਾਰੇ ਔਰ ਕੋਈ ਵੀ ਕਮਿਸ਼ਨ ਦੇ ਅੰਦਰ ਇੰਟਰਜਰ ਨਹੀਂ ਕੀਆ ਜ਼ਿਆਦਾਤਰ ਕਿਸ ਤਰ੍ਹਾਂ ਦੇ ਕੇਸਸ ਜ਼ਿਆਦਾਤਰ ਡੋਮੈਸਟਿਕ ਵਾਇਲੈਂਸ ਹੈ ਔਰ ਲੜਕੀਆਂ ਜਿਹੜੀਆਂ ਨੇ ਮੈਰਿਜ ਹੋ ਚੁੱਕੀਆਂ ਨੇ ਬੱਚੇ ਨੇ ਕੋਲ ਤੇ ਹੁਣ ਜਿਹੜੇ ਹਸਬੈਂਡ ਹੈ ਉਹਨਾਂ ਨੇ ਕਿਤੇ ਹੋਰ ਰਿਲੇਸ਼ਨ ਪਾ ਲਏ ਨੇ ਕਿਤੇ ਹੋਰ ਜਾ ਕੇ ਕਿਤੇ ਕਰ ਰਹੇ ਨੇ ਔਰ ਉਹਨਾਂ ਨੇ ਕਿਹਾ ਕਿ ਆਪਣੇ ਬੱਚੇ ਤੇ ਆਪਣੇ ਤੂੰ ਘਰ ਆਪਣੇ ਚਲੀ ਜਾ ਮੈਂ ਤਾਂ ਤੇਰੇ ਨਾਲ ਕੋਈ ਸੰਬੰਧ ਨਹੀਂ ਹੈ ਮੇਰਾ ਇਹੋ ਜਿਹੇ ਕੇਸਸ ਨੇ ਕੁਝ ਕੇਸਸ ਇਹੋ ਜਿਹੇ ਨੇ ਕਿ ਮੈਰਿਡ ਨੇ ਬੱਚੇ ਨੇ ਔਰ ਆਪ ਫੋਰਨ ਕੰਟਰੀ ਚਲਾ ਗਿਆ ਉੱਥੇ ਜਾ ਕੇ ਕੋਈ ਹੋਰ ਨਵਾਂ ਵਿਆਹ ਕਰਾ ਲਿਆ ਤੇ ਜਿਹੜੇ ਸਹੁਰੇ ਨੇ ਉਹ ਕਹਿੰਦੇ ਕਿ ਹੁਣ ਤੂੰ ਆਪਣੇ ਘਰ ਜਾ ਸਾਡਾ ਲੜਕਾ ਵੀ ਚਲੇ ਗਿਆ ਸਾਡੇ ਇੱਥੇ ਕੁਝ ਨਹੀਂ ਹੈ ਤੇਰਾ ਇਹੋ ਜਿਹੇ ਕੇਸਸ ਨੇ ਬੜਾ ਕਿ ਜਿਹੜੇ ਲੜਕੀਆਂ ਦੇ ਕੇਸਸ ਜਾਂ ਫਿਰ ਲੜਕੀ ਦੇ ਕੇਸਸ ਵੀ ਕੁਝ ਕੇਸ ਤੁਹਾਡੇ ਕੋਲ ਹਾਂ ਕੁਝ ਹੈ ਦੋ ਚਾਰ ਲੜਕਿਆਂ ਦਾ ਵੀ ਹੈ ਕਿ ਨਹੀਂ ਜੀ ਇਹ ਆਪ ਮਰਜ਼ੀ ਦੇ ਨਾਲ ਗਈ ਹੈ ਇਹਦੇ ਹੋਰ ਕਿਤੇ ਹੋਰ ਰਿਲੇਸ਼ਨ ਇਸ ਕੁੜੀ ਦੇ ਹੋਣਗੇ ਜਾਂ ਹੈਗੇ ਨਹੀਂ ਅਸੀਂ আচ্ছা ਕਰ ਲੋ ਗੱਲਬਾਤ ਕਰ ਲੋ ਤੇ ਇਹੋ ਜਿਹੜੇ ਜਿਹੜੇ ਕੇਸਸ ਹੈਗੇ ਵੀ ਇਹ ਲੜਕੀ ਖੁਦ ਆਪਣੀ ਮਰਜ਼ੀ ਨਾਲ ਗਈ ਹੈ ਇਹਦੀ ਇਨਕੁਆਰੀ ਦੋਵਾਂ ਪਾਸੇ ਤੋਂ ਹੈ ਨਾ ਉਹ ਪੂਰੀ ਹੋਣੀ ਚਾਹੀਦੀ ਹੈ ਸੁਣਵਾਈ ਦੋਵਾਂ ਪਾਸੇ ਦੀ ਹੋਣੀ ਚਾਹੀਦੀ ਹੈ ਉਸ ਤੋਂ ਬਾਅਦ ਹੀ ਕਿਸੇ ਡਿਸੀਜਨ 'ਤੇ ਪਹੁੰਚਿਆ ਜਾਂਦਾ ਹੈ ਜਿਹੜੀ ਪ੍ਰਾਈਵੇਟ ਫਰਮ ਜਿਹੜੀਆਂ ਪ੍ਰਾਈਵੇਟ ਫਰਮ ਇਨਾਂ ਨੂੰ ਲੈ ਕੇ ਵੀ ਤੁਹਾਡੇ ਕੋਲ ਕੰਪਲੇਂਟਸ ਆਉਂਦੀਆਂ ਨੇ ਜਾਂ ਉਸ ਟਾਈਮ ਇੱਥੇ ਬਿਲਕੁਲ ਐਸੀ ਕੋਈ ਕੰਪਲੇਂਟ ਨਹੀਂ ਆਈ ਪੰਜਾਬ ਦੇ ਵਿੱਚ ਕੋਈ ਇੱਥੇ ਮੇਰੇ ਕੋਲ ਕੋਈ ਕੰਪਲੇਂਟ ਨਹੀਂ ਆਈ ਲੇਕਿਨ ਓਵਰ ਆਲ ਅਗਰ ਜਿਹੜੀ ਸੈਕਸ ਹੈਰਸਮੈਂਟ ਐਟ ਦ ਵਰਕਪਲੇਸ ਜੀ ਉਹਦੇ ਕਦੇ ਨਾ ਕਦੇ ਕੋਈ ਆਂਦੇ ਜ਼ਰੂਰ ਨੇ ਕੇਸ ਉਹਨਾਂ ਦੇ ਅੰਦਰ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ ਕਿ ਹਰ ਇੱਕ ਚਾਹੇ ਪ੍ਰਾਈਵੇਟ ਕਾਰਪੋਰੇਸ਼ਨ ਹੈ ਜਾਂ ਸਰਕਾਰੀ ਹੈ ਜਾਂ ਕਿਤੇ ਵੀ ਹੈ ਅਗਰ 10 ਤੋਂ ਜ਼ਿਆਦਾ ਏਮਪਲੋਇਜ਼ ਹੁੰਦੇ ਨੇ ਉਹਨਾਂ ਦੀ ਇੱਕ ਕਮੇਟੀ ਬਣਾਈ ਜਾਂਦੀ ਹੈ ਉਹ ਜਿਹੜੀ ਇੰਟਰਨਲੀ ਉਹ ਐਡਰੈਸ ਹੁੰਦੀ ਹੈ ਸਾਡੀ ਕੋਸ਼ਿਸ਼ ਹੈ ਇਹ ਹੁੰਦੀ ਹੈ ਕਿ ਹਰ ਇੱਕ ਜਗ੍ਹਾ ਤੇ ਇਹ ਚੈੱਕ ਰੱਖਿਆ ਜਾਵੇ ਅਗਰ ਉਹਨਾਂ ਦੀ ਇੰਟਰਨਲ ਕਮੇਟੀ ਨਹੀਂ ਬਣੀ ਹੋਈ ਔਰ ਸੈਕਸ਼ੂਅਲ ਹਰੈਸਮੈਂਟ ਕੇਸ ਦੇ ਅੰਦਰ ਉਹ ਐਡਰੈਸ ਨਹੀਂ ਹੋਇਆ ਉਹ ਕੇਸ ਉਹਦੇ ਤੇ ਬਹੁਤ ਹੈਵੀ ਫਾਈਨ ਲੱਗਦਾ ਹੈ ਤੁਹਾਡੇ ਕੋਲ ਟਾਈਮ ਬੋਰਡ ਕੋਈ ਵੀ ਕੇਸ ਦਾ ਜਿਸ ਤਰ੍ਹਾਂ ਡੋਰੀ ਦਾ ਆ ਗਿਆ ਜਾਂ ਜਿਸ ਨੇ ਵੀ ਤੁਸੀਂ ਕੇਸ ਦਰ ਹੈ ਤੁਸੀਂ ਇਹ ਕੋਈ ਇਨਕੁਆਰੀ ਟਾਈਮ ਬੋਰਡ ਕੇ ਇਹਨਾਂ ਨੂੰ ਦਿੰਦੇ ਹੋ ਕਿ ਇਹਦੇ ਟਾਈਮ ਤੇ ਇਨਕੁਆਰੀ ਦੇ ਦੋ ਜਾ ਬਿਲਕੁਲ ਇਹ ਇਨਕੁਆਰੀ ਲਈ ਟਾਈਮ ਬౌੰਡ ਹੀ ਹੁੰਦੀ ਹੈ ਹਮੇਸ਼ਾ ਕਿਸੇ ਵੀ ਕੋਈ ਵੀ ਕੇਸ ਅੰਦਰ ਉਹਦੇ ਲਈ ਟਾਈਮ ਜ਼ਰੂਰ ਚਾਹੀਦਾ ਇਨਕੁਆਰੀ ਕਰਨ ਦੇ ਲਈ ਸੋ ਥਿਸ ਇਸ ਬੀ टेन टू थर्टी डेज अगर कोई बार ज्यादा है उस नहीं बंदा लगा कर दा। पुलिस भी टाइम चाहिए उस बंद लगा करना इस करके टाइम बाउंड जरा बिटवीन टेन टू थर्टी डेज हों हाँ जी हो डाउरी केसिज डाउरी केसि मैं कह फिफ्टी फिफ्टी परसेंट होंगे ही कटे नहीं है मैं लगता वधे रे ठीक है ਕਿਉਂਕਿ ਇੱਕ ਤਾਂ ਜਿਹੜੀ ਚੀਜ਼ ਹੈ ਨਾ ਬੰਦੇ ਨੂੰ ਹਰ ਇੱਕ ਨੇ ਸੋਚਣਾ ਵੀ ਚਾਹੀਦਾ ਹਰ ਇੱਕ ਦੇ ਕਰਮੇ ਹਮੇਸ਼ਾ ਕਰਨੀ ਹੈ ਜਦੋਂ ਤੁਸੀਂ ਕਿਸੇ ਦਾ ਡਿਮਾਂਡ ਕਰਦੇ ਹੋ ਕਿ ਫਾਦਰ ਹੈ ਉਹ ਵਿਚਾਰਾ ਦਿਹਾੜੀ ਕਰਦਾ ਉਹਨੇ ਕਮਾ ਕੇ ਥੋੜੇ ਥੋੜੇ ਪੈਸੇ ਜੋੜ ਕੇ ਵੀ ਆਪਣੀ ਕੁੜੀ ਦਾ ਵਿਆਹ ਕੀਤਾ ਹੈ ਲੇਕਿਨ ਹਲੇ ਵੀ ਡਿਮਾਂਡ ਹੈ ਗੱਡੀ ਲਿਆ ਮੋਟਰਸਾਈਕਲ ਲਿਆ ਠੀਕ ਹੈ ਇਹੋ ਜਿਹੇ ਜਿਹੜੇ ਕੇਸਸ ਨੇ ਕਾਫੀ ਹੈ ਜਿਹੜੇ ਕਿ ਬਹੁਤੀ ਗਰੀਬ ਤੱਕੇ ਤੋਂ ਨੇ ਔਰ ਕਈ ਵਾਰੀ ਕੁੜੀਆਂ ਨੇ ਸੂਇਸਾਈਡ ਵੀ ਕਰ ਲਿਆ ਜਾਂ ਉਹਨਾਂ ਨੂੰ ਮਾਰ ਕੇ ਵੀ ਸਿੱਟਦਾ ਤੁਸੀਂ ਸਭ ਨੇ ਦੇਖਿਆ ਹੋਣਾ ਕਿ ਜਦੋਂ ਮੀਡੀਆ ਦੇ ਵਿੱਚ ਇਹੋ ਜਿਹੀ ਖਬਰਾਂ ਆਉਂਦੀਆਂ ਨੇ ਔਰ ਇਹਦੇ ਉੱਤੇ ਹਰ ਇੱਕ ਲਈ ਮੈਂ ਇਹ ਕਹਿੰਦੀ ਵੀ ਜਦੋਂ ਕੋਈ ਵੀ ਇਹੋ ਜੀ ਡਿਮਾਂਡ ਕਰਦਾ ਆ ਜਾਂ ਇਹੋ ਜੇ ਕੋਈ ਕੁਟਮਾਰ ਹੁੰਦੀ ਆ ਬੇਟੀ ਦੀ ਹਰ ਇੱਕ ਦੇ ਘਰ ਆਪਣੀਆਂ ਧੀਆ ਨੇ ਭੈਣਾ ਨੇ ਪਹਿਲਾਂ ਉਸ ਨੂੰ ਥੋੜੇ ਦਿਲ ਤੇ ਲਾ ਕੇ ਸੋਚੋ ਕਿ ਜੇ ਇਹੋ ਜਿਹਾ ਕੰਮ ਮੇਰੀ ਬੇਟੀ ਨਾਲ ਹੋ ਰਿਹਾ ਹੋਵੇ ਤਾਂ ਕੀ ਹੋਏਗਾ। ਮੈਂ ਕਈ ਵਾਰ ਗਰੁੱਪ ਪਰ ਲੱਗ ਕੇ ਜੋ ਆਇਲਟਸ ਕਰਾ ਕੇ ਬਾਹਰ ਭੇਜਿਆ ਜਾਂਦਾ ਤੇ ਝਟਕੇ ਨਾਲ ਕੋਲੋਂ ਪੈਸਾ ਵੀ ਲਵਾਇਆ ਜਾਂਦਾ ਸਾਫ ਨਹੀਂ ਮਿਲਦਾ ਲੜਕੀਆਂ ਬਾਹਰ ਹੀ ਆਰਡਰ ਤੇ ਟੈਨਰਲਿਸਟ ਜਾਏ ਪਹਿਲੀ ਗੱਲ ਤੇ ਕਿਉਂ ਪ੍ਰੈਸ਼ਰ ਪਾ ਕੇ ਆਇਲਟਸ ਕਰਵਾ ਕੇ ਬਾਹਰ ਭੇਜਿਆ ਜਾਂਦਾ ਤੁਸੀਂ ਕਿਉਂ ਮੈਂ ਇਹੀ ਕਹਿੰਦੀ ਆ ਕਿਉਂ ਪ੍ਰੈਸ਼ਰ ਦੇ ਥੱਲੇ ਕੁੜੀਆਂ ਵੀ ਆਂਦੀਆਂ ਨੇ ਪਹਿਲਾਂ ਤਾਂ ਤੁਸੀਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਦਿਓ ਕਿ ਤੂੰ ਕਿਸੇ ਵੀ ਤਰੀਕੇ ਦੇ ਨਾਲ ਆਇਲਟਸ ਕਰ ਬਾਹਰ ਜਾ ਫੇ ਮੈਨੂੰ ਬੁਲਾ ਇਹ ਵੀ ਤਾਂ ਸੈਲਫਿਸ਼ ਹੈ ਕਿ ਹਿੰਦੋ ਕਿ ਮੈਂ ਬਾਹਰ ਜਾਣਾ ਤੇ ਤੂੰ ਆਇਲਟਸ ਕਰ ਤੇ ਤੂੰ ਬਾਹਰ ਜਾ ਫੇ ਉਸ ਤੋਂ ਬਾਅਦ ਕਈ ਵਾਰੀ ਇਹੋ ਜਿਹੇ ਕੇਸ ਹੁੰਦੇ ਕਿ ਉਹ ਕਹਿੰਦੇ ਜੀ ਅਸੀਂ 50 ਲੱਖ ਲਾਇਆ 60 ਲੱਖ ਲਾਇਆ ਸਾਡੀਆਂ ਪਿਆਲੀਆਂ ਵਿਕ ਗਈਆਂ ਉਹਨਾਂ ਕੁੜੀ ਜਿਹੜੀ ਜੰ ਕੁੜੀ ਜਿਹੜੀ ਜਾ ਕੇ ਉੱਥੇ ਬਦਲੀ ਹੋ ਗਈ ਹੈ ਕਿਸੇ ਨੇ ਨਹੀਂ ਕਿਹਾ ਜੀ ਤੁਹਾਨੂੰ ਪਿਆਲੀਆਂ ਵੇਚੋ ਕਿਸੇ ਨੇ ਇਸ ਕਹਾਉਂਦੇ ਤੇ ਪੈਸੇ ਲਾ ਕੇ ਤੁਸੀਂ ਬੇਗਾਨੀ ਇੱਕ ਧੀ ਤੇ ਉਹਨਾਂ 'ਤੇ ਪ੍ਰੈਸ਼ਰ ਪਾ ਕੇ ਉਹਨੂੰ ਬਾਹਰ ਭੇਜੋ ਚਲੋ ਅਗਰ ਲੜਕੀ ਨੇ ਪ੍ਰੈਸ਼ਰ ਕੀਤਾ ਕਿ ਮੈਂ ਬਾਹਰ ਜਾਣਾ ਜਾਂ ਮੈਂ ਆਈ ਲਟਸ ਕਰਕੇ ਬਾਹਰ ਜਾਣਾ ਅਗਰ ਉਹ ਬਾਹਰ ਜਾਂਦੀ ਹੈ ਉਸ ਤੋਂ ਬਾਅਦ ਅਗਰ ਕੁਝ ਹੁੰਦਾ ਹੈ ਡੈਫੀਨਿਟਲੀ ਕਾਰਵਾਈ ਕੁਰੀ ਤੇ ਵੀ ਹੋਣੀ ਚਾਹੀਦੀ ਹੈ ਮੈਮ ਕਹੀ ਰਿਸ਼ਦਈਆ ਇਸ ਵਿੱਚ ਸੇ ਹੁੰਦੇ ਨੇ ਰਿਸ਼ਤਾ ਨਾ ਹੋਇਆ ਨਹੀਂ ਵਿਆਹ ਨਹੀਂ ਵਿਆਹ ਨਹੀਂ ਹੋਇਆ ਤੇ ਬਿਜ਼ਨਸ ਹੋਇਆ ਬਿਲਕੁਲ ਬਿਲਕੁਲ ਐਸਾ ਬਿਜ਼ਨਸ ਬਿਲਕੁਲ ਬਿਲਕੁਲ ਐਸਾ ਹੀ ਚੱਲ ਰਿਹਾ ਵਾ ਕੁੜੀਆਂ ਬਾਹਰ ਜਾ ਕੇ ਫਿਰ ਕਹਿ ਦਿੰਦੀਆਂ ਆਂ ਦੇਖੋ ਮੈਂ ਹਮੇਸ਼ਾ ਦੇਖੋ ਮ ਕੀ ਸਿਕਿਉਰਟੀ ਐਂਡ ਸੇਫਟੀ ਆਫ ਅ ਗਰਲ ਐਂਡ ਅ ਔਮਨ ਰਾਈਟ ਲੇਕਿਨ ਮੈਂ ਕਦੇ ਵੀ ਪੱਕਾ ਪਤ ਨਹੀਂ ਕੀਤਾ ਅਗਰ ਕਸੂਰ ਕੁੜੀ ਦਾ ਹੈ ਉਹਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ ਮੈਡਮ ਤੁਸੀਂ ਸੂਮੋਟਰ ਦੇ ਕੇਸ ਚੱਲ ਰਹੇ ਨੇ ਜਾਂ ਕੰਪਲੇਂਟ ਦੇ ਮਾਰੇ ਕੇ ਸਵਾਲ ਕਰਦੇ ਤੁਸੀਂ ਸੂਮੋਟਰ ਉਹ ਜਰਾਂ ਲੈ ਰਹੇ ਹੋ ਜੇ ਤੁਹਾਡੇ ਕੋਲ ਜਦੋਂ ਕੰਪਲੇਂਟਸ ਵੀ ਆਉਂਦੀਆਂ ਨੇ ਕੰਪਲੇਂਟਸ ਡੇਲੀ ਮੇਰੇ ਕੋਲ ਬਹੁਤ ਆਉਂਦੀਆਂ ਨੇ ਠੀਕ ਹੈ ਔਰ ਸੂਮੋਟਰ ਦਾ ਲਿਆ ਹੀ ਜਾਂਦਾ ਅਗਰ ਕਈ ਵਾਰੀ ਹੁੰਦਾ ਕਿ ਕੰਪਲੇਂਟ ਕੋਈ ਨਹੀਂ ਵੀ ਦਿੰਦਾ ਉਹਦੇ ਉੱਤੇ ਅਗਰ ਮੈਨੂੰ ਕੋਈ ਨਜ਼ਰ ਸੋਸ਼ਲ ਮੀਡੀਆ ਤੇ ਆ ਜਾਵੇ ਯਾ ਮੇਰੀ ਨੌਲੇਜ ਕੋਈ ਲੈ ਕੇ ਆਵੇ ਕਿ ਕੇ ਕੇ ਸੋਰਿਆ ਉਹ ਤੇ ਸਮਟੂ ਲਿਆ ਜਾਂਦਾ ਠੀਕ ਹੈ ਜਵਾਦਾਰ ਦਿਸ ਇਜ਼ ਜਿਹਦੀ ਮੈਂ ਅੱਜ ਸਿੱਖ ਤੇ ਬਤ ਕਰੀ ਇਹ ਬੜਾ ਖਰਾਬ ਹੋ ਗਿਆ ਤੇ ਇਹ ਵੀ ਵਾਲੀ ਤੁਸੀਂ ਕੀ ਜਾਨਣਾ ਚਾਹੋਗੇ ਕਿ ਜਿਵੇਂ ਤਾਂ ਚਾਹੇ ਲੇਡੀਜ਼ ਹੈ ਚਾਹੇ ਚੰਦ ਹੈ ਉਹਦੇ ਵਿੱਚ ਫਿਊਚਰ ਬਚਾ ਦੇ ਘਰਾ ਹੋਏ ਐਬਸੋਲੂਟਲੀ ਰਾਈਟ ਐਬਸੋਲੂਟਲੀ ਰਾਈਟ ਲਿਵਨ ਰਿਲੇਸ਼ਨਸ਼ਿਪ ਦਾ ਜਿਹੜਾ ਮੇਰੀ ਬੈਸਟ ਹੈ ਕਿ ਐ ਜਦੋਂ ਉਹਨਾਂ ਦਾ ਆਰਡਰ ਆਇਆ ਤੇ ਇਹ ਸਾਰੇ ਮਸਲੇ ਤੁਸੀਂ ਆਪ ਵੀ ਸੁਨੇ ਮੈਂ ਸੁਣਨੀ ਸੀ ਤੁਹਾਡੇ ਨਾਲ ਤੇ ਮੈਂ ਸੁਣੇ ਵੀ ਆਈ ਆ ਤੇ ਮੈਂ ਤੁਹਾਡੇ ਨਾਲ ਬਣਾਇ ਫੇਰ ਕਰਦੀ ਆ ਫੇਸਬੁਕ ਤੇ ਸੁਣਾਉਂਦੀ ਆ ਉਹ ਮੈਂ ਦੱਸ ਤੁਹਾਨੂੰ ਦੱਲਦੀ ਆ ਤੇ ਮੈਂ ਮੇਨ ਉੱਧਾ ਜਿੱਤੇ ਲਿਵਿੰਗ ਰਿਲੇਸ਼ਨਸ਼ਿਪ ਦਾ ਸਵਾਲ ਹੈ ਇਹ ਜਿਹੜਾ ਕਾਨੂੰਨ ਇਹ ਬੜਾ ਓਪਨ ਐਂਡਡ ਕਰਨ ਇਹਦੇ ਅੰਦਰ ਕੋਈ ਉਹਦੇ ਅੰਦਰ ਕੋਈ ਡੈਟਰੈਂਸ ਨਹੀਂ ਆਗੇ ਕਿ ਕੌਣ ਕਰ ਸਕਦਾ ਕੌਣ ਨਹੀਂ ਕਰ ਸਕਦਾ ਔਰ ਬਿਲਕੁਲ ਹੀ ਓਪਨ ਐਂਡਡ ਹੈ ਔਰ ਮੈਂ ਪਰਸਨਲੀ ਆਪਣੀ ਤੌਰ ਤੇ ਇਹਦੇ ਖਿਲਾਫ ਆ ਚਲੋ ਠੀਕ ਹੈ ਤੁਹਾਨੂੰ ਦਿੱਤਾ ਹੈ ਸਰਕਾਰ ਨੇ ਕਿ ਤੁਸੀਂ ਜਿੰਨਾ ਮਰਜੀ ਰਹਿ ਸਕਦੇ ਹੋ ਮਗਰ ਉਹਦੇ ਅੰਦਰ ਡੈਕਟਰੈਂਸ ਜਰੂਰ ਹੋਣੇ ਚਾਹੀਦੇ ਨੇ ਜੋ ਕਿ ਮੈਂ ਰਿਕਮੈਂਡ ਕੀਤਾ ਇੱਕ ਪੇਪਰ ਵੀ ਲਿਖਿਆ ਮੈਂ ਔਰ ਉਹ ਸਰਕਾਰ ਨੂੰ ਪੇਸ਼ ਕਰ ਰਹੀ ਹਾਂ ਮੈਂ ਕਿ ਭਾਈ ਇਹ ਜਿਹੜੀ ਕਾਨੂੰਨ ਹੈ ਇਹਦੇ ਅੰਦਰ ਕਮ ਸੇ ਕਮ ਕੁਝ ਐਸੇ ਰੈਸਟ੍ਰਿਕਸ਼ਨਸ ਲਗਾਓ ਕਿ ਪਰਿਵਾਰ ਖਰਾਬ ਨਾ ਹੋ ਜਿੱਦਾਂ ਕਿ ਕਿ ਅਗਰ ਕੋਈ ਮੈਰਿਡ ਆਦਮੀ ਹੈ ਉਹਨੂੰ ਲਿਵਿੰਗ ਦਾ ਜਿਹੜਾ ਰਾਈਟ ਹੈ ਉਹ ਨਹੀਂ ਦੇਣਾ ਚਾਹੀਦਾ ਠੀਕ ਹੈ ਉਹਨੇ ਲਿਵਨ ਕਿਤੇ ਰਿਲੇਸ਼ਨਸ਼ਿਪ ਤੇ ਰਹਿਣਾ ਉਹ ਆਪਣਾ ਡਾਈਵੋਰਸ ਦਵੇ ਉਸ ਤੋਂ ਬਾਅਦ ਰਵੇ ਜਾ ਕੇ ਠੀਕ ਹੈ ਦੈਨ ਦੈਨ ਕੀ ਜਦੋਂ ਛੋਟੇ ਲੜਕੀਆਂ ਲੜਕੇ ਜਿਹੜੇ ਹੈਗੇ ਅਨਮੈਰਿਡ ਵੀ ਨੇ ਆਪਸ ਚ ਰਹਿਣਾ ਸ਼ੁਰੂ ਕਰ ਦਿੰਦੇ ਨੇ ਇਹਦੇ ਅੰਦਰ ਵੀ ਕੋਈ ਛੋਟਾ ਬਹੁਤ ਜਿਹੜਾ ਆ ਰਜਿਸਟ੍ਰੇਸ਼ਨ ਹੋਵੇ ਕੁਝ ਹੋਵੇ ਚਾਹੇ ਕਿ ਅਗਰ ਤੁਸੀਂ ਇਹ ਰਿਲੇਸ਼ਨ ਨੂੰ ਛੱਡਦੇ ਹੋ ਉਹਦੇ ਵਿੱਚੋਂ ਫਿਰ ਤੁਹਾਡੇ ਉੱਤੇ ਇਹ ਜਿਹੜੀ ਕਾਰਵਾਈ ਕੀਤੀ ਜਾਏਗੀ ਮੈਂ ਤੁਹਾਨੂੰ ਦੱਸ ਦਵਾਂ ਉੱਤਰਖੰਡ ਦੇ ਵਿੱਚ ਆਲਰੇਡੀ ਲਾਗੂ ਹੈ ਇਹ ਸਟੇਟ ਲਾਜ਼ ਬਣ ਜਾਂਦੇ ਨੇ ਸੈਂਟਰਲ ਲਾਅ ਤੇ ਹੈ ਹੀ ਹੈ ਜਿਹੜਾ ਲਿਵਨ ਵਾਲਾ ਸਟੇਟ ਲਾਜ਼ ਲਗਾ ਕੇ ਤੁਸੀਂ ਆਪਣੇ ਸਟੇਟ ਦੇ ਅੰਦਰ ਜਿਹੜੀ ਆ ਪਰਿਵਾਰਾਂ ਨੂੰ ਬਚਾ ਸਕਦੇ ਹੋ ਲੜਕੀਆਂ ਨੂੰ ਬਚਾ ਸਕਦੇ ਹੋ ਔਰ ਇਹ ਜ਼ਰੂਰ ਹੋਣਾ ਵੀ ਚਾਹੀਦਾ ਹੈ ਕਿਉਂਕਿ ਜਿੱਤੇ ਤੱਕ ਦੇ ਮਾਈਨਰ ਦਾ ਸਵਾਲ ਹੈ ਨਾ ਇਹ ਆਪਣੇ ਮੋਰਲਸ ਬੁੰਦੇ ਨੇ ਪੇਰੈਂਟਸ ਨੂੰ ਟੀਚਰਸ ਨੂੰ ਇਹ ਸਮਝਾਉਣਾ ਚਾਹੀਦਾ ਆਫਟਰ ਆਲ ਉਹ ਜਿਹੜਾ ਉਹਨਾਂ ਦਾ ਮਾਈਂਡ ਜਿਹੜਾ ਉਹਨਾਂ ਨੂੰ ਹਲੇ ਸਮਝ ਨਹੀਂ ਹੁੰਦਾ ਲੇਕਿਨ ਇਹ ਜਦ ਗਲਤ ਪਹਿ ਜਾਂਦੇ ਨੇ ਇਹ ਮੋਰਲ ਵੈਲਿਊਜ਼ ਸਭ ਤੋਂ ਪਹਿਲੇ ਘਰੋਂ ਸ਼ੁਰੂ ਹੁੰਦੇ ਨੇ ਲੇਕਿਨ ਘਰਾਂ ਦੇ ਅੰਦਰ ਅਗਰ ਸਾਡੇ ਬਾਪ-ਬਾਪ ਦੇ ਝਗੜੇ ਬਹੁਤ ਨੇ ਉਹਨਾਂ ਦੇ ਆਪਸ ਵਿੱਚ ਰਿਲੇਸ਼ਨ ਖਰਾਬ ਨੇ ਉਹਨਾਂ ਨੇ ਪੇਰੈਂਟਸ ਨੂੰ ਕੀ ਸਮਝਾਉਣਾ ਬੱਚੇ ਨੂੰ ਕੀ ਸਮਝਾਉਣਾ ਤੇ ਇਹਦੀ ਮੋਰਲਸ ਕੈਰੈਕਟਰ ਜਿਹੜੇ ਨੇ ਇਹ ਜ਼ਰੂਰ ਜਿਹੜੇ ਨੇ ਘਰੋਂ ਸ਼ੁਰੂ ਹੁੰਦੇ ਨੇ ਉਹਦੇ ਬਾਅਦ ਸਕੂਲ ਤੋਂ ਸ਼ੁਰੂ ਹੁੰਦੇ ਨੇ ਇਹ ਹੋਣੀ ਚਾਹੀਦੀ ਸਰ ਸਰ ਦੇਖਣ ਨੂੰ ਮਿਲਦਾ ਮੈਂ ਪਾਰਕਾਂ ਦੇ ਵਿੱਚ ਜਿਹੜੇ ਛੋਟੇ ਮਾਈਨਰ ਇਹ ਜਿਹੜੇ ਬੱਚੇ ਨੇ ਉਹ ਬੈਠੇ ਹੁੰਦੇ ਨੇ ਸ਼ਰੀਆਂ ਬੈਠੇ ਨੇ ਲੇਕਿਨ ਕੋਈ ਵੀ ਪ੍ਰਸ਼ਾਸਨ ਵੱਲੋਂ ਮੇਰੇ ਖਿਆਲ ਨਾਲ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਮੈਨੂੰ ਲੱਗਦਾ ਜੀ ਉਹਨਾਂ ਦੇ ਬਿਦਾਰ ਨਹੀਂ ਕੀਤੀ ਜਾਂਦੀ ਤੇ ਇਸ ਤਰ੍ਹਾਂ ਫੁੱਲਿਆਂ ਜਿਸ ਤਰ੍ਹਾਂ ਬੈਠਦੇ ਪਾਰਕਾਂ ਦੇ ਵਿੱਚ ਦੇਖੋ ਆਪਾਂ ਕਹਿ ਤੋ ਦਿੰਦੇ ਜੀ ਕਿ ਪ੍ਰ ਇਹ ਕਿ ਪ੍ਰਸ਼ਾਸਨ ਵੀ ਕਿੱਥੇ ਕਿੱਥੇ ਜਾਂਦਾ ਹੈ ਕੀ ਕੀ ਕਰਦਾ ਹੈ ਠੀਕ ਹੈ ਔਰ ਜੇ ਅਗਰ ਮਾਪੇ ਦੇ ਸਸਕਾਰ ਜਿਹੜੇ ਨੇ ਨਾ ਉਹ ਠੀਕ ਤਰ੍ਹਾਂ ਬੱਚੇ ਨੂੰ ਦਿੱਤੇ ਹੋਣ ਬੱਚੇ ਕਦੇ ੜਕਦੇ ਨਹੀਂ ਹੈ ਜਾਂ ਸਕੂਲ ਦੇ ਅੰਦਰ ਜਿਹੜੇ ਟੀਚਰਸ ਨੇ ਉਹ ਠੀਕ ਤਰ੍ਹਾਂ ਸਮਝਾਈ ਹੋਣ ਬੱਚੇ ਨਹੀਂ ੜਕਦੇ ਕਦੇਗੇ ਠੀਕ ਹੈ ਪ੍ਰਸ਼ਾਸਨ ਹੈ ਕਿ ਕਿਸੇ ਤਰੀਕੇ ਨਾਲ ਵਿਜੀਲੈਂਸ ਦੇ ਲਈ ਉਹਨਾਂ ਨੂੰ ਸਮਝਾਉਣ ਦੇ ਲਈ ਛੋਟੇ ਬੱਚੇ ਨੇ ਸਮਝਾਉਣਾ ਚਾਹੀਦਾ ਪਰ ਆਈ ਊਡ ਸੇ ਇਨ ਥਿਸ ਟੀਚਰਸ ਸਕੂਲ ਐਂਡ ਪੇਰੈਂਟਸ ਦੇ ਪਲੇ ਅ ਗ੍ਰੇਟ ਰੋਲ ਥੈਂਕ ਯੂ ਟੀਚਰ ਠੀਕ ਹੈ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟیز